ਮਤਲਬ ਸਿਰਫ ਅਮੀਰਾਂ ਲਈ ਇਨਸਾਫ ਹੁੰਦਾ ਹੈ, ਗਰੀਬਾਂ ਲਈ ਕੋਈ ਇਨਸਾਫ ਨਹੀਂ ਹੈ। ਸਰ, ਆਪਾਂ ਤਾਂ ਘਰ ਤੋਂ ਬੇਘਰ ਹੋ ਗਏ ਸਰ। ਸਰ, ਆਪਾਂ ਕਿੱਥੇ ਰਹੋਗੇ ਸਰ? ਸਾਡੇ ਕੋਲ ਕੁਝ ਵੀ ਰਹਿਣ ਦੀ ਛੱਤ ਨਹੀਂ ਹੈ ਸਰ। ਮੇਰਾ ਨਾਮ ਸੁਨੀਲ ਕੁਮਾਰ ਹੈ। ਮੈਂ 806 ਨੰਬਰ ਫੇਜ਼ 2 ਵਿੱਚ ਰਹਿੰਦਾ ਸੀਗਾ ਤੇ ਕੱਲ ਸਾਡਾ ਨਾ ਦੋ ਫੇਜ਼ ਦਾ ਕੋਰਟ ਕੇਸ ਚੱਲਦਾ ਪਿਆ ਸੀਗਾ, ਜੋ ਅਨੂ ਚੌਧਰੀ ਮੈਮ ਦੀ ਕੋਰਟ 'ਚ ਪੈਂਡਿੰਗ ਸੀਗਾ। ਤੇ ਜਿਹੜੇ ਨਾ ਓਨਰ ਸੀਗੇ, ਓਨਰ ਤੇ ਉਹਨਾਂ ਦੇ ਨਾਲ ਇੱਕ ਡੀਲਰ ਹਰਿੰਦਰ ਹੰਸ ਤੇ ਉਹਨਾਂ ਦੇ ਔਰ ਸਾਥੀ ਮਿਲ ਕੇ ਨਾ ਪੁਲਿਸ ਦੇ ਨਾਲ ਆਏ ਤੇ ਉਹਨਾਂ ਨੇ ਸਾਡੇ ਤੇ ਝੂਠਾ ਪਰਚਾ ਕੀਤਾ। ਝੂਠਾ ਪਰਚਾ ਕਰਕੇ ਸਾਨੂੰ ਘਰ ਤੋਂ ਅਰੈਸਟ ਕਰਕੇ ਲੈ ਗਏ ਸੀਗੇ। ਤੇ ਉਹਦੇ 'ਚ ਮੇਰੀ ਮੰਮੀ, ਮੇਰੇ ਬ੍ਰਦਰ ਤੇ ਮੈਨੂੰ ਤੇ ਫੜ ਕੇ ਥਾਣੇ 'ਚ ਲੈ ਗਏ ਤੇ ਥਾਣੇ 'ਚ ਉਹਨੇ ਸਾਡੇ ਨਾਲ ਬਹੁਤ ਮਿਸਬਿਹੇਵ ਕੀਤਾ ਤੇ ਮੇਰੇ ਮੰਮੀ ਦੇ ਵੀ ਚਪੇੜਾਂ ਮਾਰੀਆਂ ਤੇ ਮੇਰੇ ਬ੍ਰਦਰ ਦੇ ਵੀ ਮਾਰੀਆਂ ਤੇ ਮੇਰੇ ਵੀ ਮਾਰੀਆਂ ਤੇ ਮੇਰੀ ਪੂਰੀ ਬਾਂਹ ਮਰੋੜਤੀ ਤੇ ਕੱਲ ਦਾ ਮੈਂ ਹਸਪੀਟਲ 'ਚ ਹੈ ਤੇ ਹਜੇ ਤੱਕ ਕੋਈ ਵੀ ਮੇਰਾ ਬਿਆਨ ਲੈਣ ਨਹੀਂ ਆਇਆ। ਉੱਥੇ ਮਤਲਬ ਇਹਦੇ ਵਿੱਚ ਇਹ ਐਸਐਚਓ ਸਰ ਸੀਗੇ ਤੇ ਏਐਸਆਈ ਸੀਗੇ ਔਰ ਇੱਕ ਕਾਂਸਟੇਬਲ ਸੀਗਾ। ਉਹਨਾਂ ਮੇਰੇ ਨਾਲ ਤੇ ਮੇਰੇ ਬ੍ਰਦਰ ਨਾਲ ਕੁੱਟਮਾਰ ਕੀਤੀ ਹੈ ਤੇ ਮਤਲਬ ਮੇਰੇ ਮੰਮੀ ਨਾਲ ਵੀ ਮਿਸਬਿਹੇਵ ਕੀਤਾ ਸੀਗਾ। ਸਰ, ਦੱਸੋ ਸਰ, ਪੁਲਿਸ ਸਿਰਫ ਅਮੀਰਾਂ ਲਈ ਹੈ ਕਿ ਗਰੀਬਾਂ ਲਈ ਨਹੀਂ ਹੈ? ਮਤਲਬ ਸਿਰਫ ਅਮੀਰਾਂ ਲਈ ਇਨਸਾਫ ਹੁੰਦਾ ਹੈ, ਗਰੀਬਾਂ ਲਈ ਕੋਈ ਇਨਸਾਫ ਨਹੀਂ ਹੈ। ਜਦ ਕਿ ਸਾਡਾ ਕੋਰਟ ਕੇਸ ਚੱਲਿਆ, ਉਹਨਾਂ ਕੋਲ ਕੋਈ ਕੋਰਟ ਦਾ ਆਰਡਰ ਨਹੀਂ ਸੀ, ਕੁਝ ਵੀ ਨਹੀਂ ਸੀਗਾ। ਤੇ ਸਾਡੇ ਘਰ 'ਚ ਉਹਨਾਂ ਨੇ ਕਬਜ਼ਾ ਕਰ ਲਿਆ, ਸੱਤ ਅੱਠ ਗੁੰਡੇ ਬਿਠਾਤੇ, ਕਹਿੰਦੇ ਖਾਲੀ ਕਰੋ, ਖਾਲੀ ਕਰੋ ਤੇ ਖਾਲੀ ਕਰੋ, ਨਹੀਂ ਤਾਂ ਫਿਰ ਆਪਾਂ ਤੁਹਾਡੇ ਤੇ ਚਿੱਟੇ ਦਾ ਕੇਸ ਪਾ ਦੇਣਾ ਹੈ। ਤੇ ਉਹਨਾਂ ਨੇ ਨਾ ਸਾਨੂੰ ਥਾਣੇ ਵਿੱਚ ਰੱਖਿਆ ਤੇ ਥਾਣੇ ਵਿੱਚ ਰੱਖ ਕੇ ਕਹਿੰਦੇ ਕਿ ਮੇਰੇ ਡੈਡੀ ਤੋਂ ਨਾ ਜ਼ਬਰਦਸਤੀ ਸਾਈਨ ਕਰਵਾ ਲਏ ਕਿ ਕਹਿੰਦੇ ਜੇ ਤੁਸੀਂ ਸਾਈਨ ਨਹੀਂ ਕਰੋਗੇ ਤਾਂ ਤੁਹਾਡੇ ਮੁੰਡਿਆਂ ਤੇ ਤੁਹਾਡੇ ਤੇ ਤੁਹਾਨੂੰ ਅਰੈਸਟ ਪਾ ਦੂੰਗੇ, ਅਰੈਸਟ ਪਾ ਕੇ ਤੁਹਾਡੇ ਤੇ ਚਿੱਟੇ ਦਾ ਕੇਸ ਪਾ ਕੇ ਅੰਦਰ ਕਰ ਦੂੰਗੇ ਜੇ ਤੁਸੀਂ ਸਾਈਨ ਨਹੀਂ ਕੀਤੇ ਤਾਂ। ਤਾਂ ਉਹਨਾਂ ਨੇ ਥਾਣੇ ਬੁਲਾ ਕੇ ਫਿਰ ਥਾਣੇ ਦੇ ਬਾਹਰ ਉਹਨਾਂ ਤੋਂ ਸਾਈਨ ਕਰਵਾਏ ਸੀਗੇ ਜ਼ਬਰਦਸਤੀ, ਤੇ ਜਦ ਕਿ ਉਹਨਾਂ ਦਾ ਬਣਦਾ ਨਹੀਂ। ਮੈਂ ਕਾਪੀ ਮੰਗੀ, ਕਾਪੀ ਵੀ ਨਹੀਂ ਉਹਨਾਂ ਨੇ ਮੈਨੂੰ ਦਿੱਤੀ, ਨਾ ਕੋਈ ਪ੍ਰੋਵਾਈਡ ਕੀਤੀ ਉਹਨਾਂ ਨੇ ਮੈਨੂੰ। ਸਰ, ਆਪਾਂ ਤਾਂ ਘਰ ਤੋਂ ਬੇਘਰ ਹੋ ਗਏ ਸਰ। ਸਰ, ਆਪਾਂ ਕਿੱਥੇ ਰਹੋਗੇ ਸਰ? ਸਾਡੇ ਕੋਲ ਕੁਝ ਵੀ ਰਹਿਣ ਦੀ ਛੱਤ ਨਹੀਂ ਹੈ ਸਰ। ਸਰ, ਉਹਨਾਂ ਕੁਝ ਵੀ ਨਹੀਂ, ਸਾਨੂੰ ਇਨਸਾਫ, ਮੈਨੂੰ ਤਾਂ ਇਨਸਾਫ ਚਾਹੀਦਾ, ਮੈਨੂੰ ਪਲੀਜ਼ ਇਨਸਾਫ ਦਵਾਇਆ ਜਾਏ। ਸਰ, ਇੱਦਾਂ ਗੁੰਡਾਗਰਦੀ ਨਾਲ ਮਕਾਨ ਖਾਲੀ ਕਰਾਇਆ ਜਾਂਦਾ ਹੈ, ਤੇ ਯਾਨੀ ਕੋਰਟ ਪ੍ਰਸ਼ਾਸਨ ਕੁਝ ਵੀ ਨਹੀਂ ਹੈ। ਪੁਲਿਸ ਯਾਨੀ ਪੈਸਿਆਂ ਵਾਲੇ ਨਾਲ ਹੀ ਪੁਲਿਸ ਹੈ, ਗਰੀਬਾਂ ਨਾਲ ਪੁਲਿਸ ਨਹੀਂ ਹੈ। ਇਨਸਾਫ ਨਹੀਂ ਦਊਗੀ ਗਰੀਬਾਂ ਨੂੰ ਤੇ ਅਮੀਰਾਂ ਨੂੰ ਦਊਗੀ। ਪਲੀਜ਼ ਮੈਨੂੰ ਇਨਸਾਫ ਦਿੱਤਾ ਜਾਏ। ਸਰ, ਸਾਨੂੰ ਕੱਲ ਅਰੈਸਟ ਕਰਕੇ ਫੇਸ 1 ਦੇ ਥਾਣੇ 'ਚ ਲੈ ਗਏ ਸੀ, ਜਿਹਦੇ ਵਿੱਚ ਏਐਸਆਈ ਸਰ ਤੇ ਕਾਂਸਟੇਬਲ ਸਰ ਤੇ ਐਸਐਚਓ ਸਰ ਨੇ ਸਾਡੇ ਨਾਲ ਬਹੁਤ ਬਦਸਲੂਕੀ ਕੀਤੀ ਤੇ ਮੇਰੇ ਤੇ ਮੇਰੇ ਭਰਾ ਨੂੰ ਤੇ ਮੈਨੂੰ ਚਪੇੜਾਂ ਵੀ ਮਾਰੀਆਂ ਤੇ ਸਰ, ਔਰ ਬਹੁਤ ਬਦਸਲੂਕੀ ਕੀਤੀ ਫੇਸ 1 ਦੇ ਥਾਣੇ 'ਚ। ਸਰ, ਪਲੀਜ਼ ਸਾਨੂੰ ਇਨਸਾਫ ਦਿੱਤਾ ਜਾਏ ਕਿ ਜਿਹੜਾ ਇਨਸਾਫ ਹੈ ਸਿਰਫ ਅਮੀਰਾਂ ਲਈ ਹੈ, ਕਾਨੂੰਨ ਸਿਰਫ ਅਮੀਰਾਂ ਲਈ ਹੈ, ਗਰੀਬਾਂ ਲਈ ਨਹੀਂ ਹੈ। ਪਲੀਜ਼ ਮੈਨੂੰ ਇਨਸਾਫ ਦਿੱਤਾ ਜਾਏ, ਮੈਨੂੰ ਇਨਸਾਫ ਚਾਹੀਦਾ, ਮੈਨੂੰ ਇਨਸਾਫ ਦਿੱਤਾ ਜਾਏ। ਮੈਂ ਤਾਂ ਬੇਘਰ ਹੋ ਗਿਆ, ਹੁਣ ਮੈਂ ਕਿੱਥੇ ਰਵਾਂਗਾ? ਹੁਣ ਮੇਰੇ ਕੋਲ ਨਾ ਛੱਤ ਹੈ ਨਾ ਕੁਛ ਹੈ। ਪਲੀਜ਼ ਮੈਨੂੰ ਇਨਸਾਫ ਦਿੱਤਾ ਜਾਏ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਉਹ ਨਾ ਇੱਕ ਆਪਣੇ ਕੋਲ, ਮੈਂ ਪ੍ਰੈਸ ਤੋਂ ਹੀ ਬੋਲ ਰਿਹਾ, ਇੱਕ ਆਪਣੇ ਕੋਲ ਆਇਆ ਸੀਗਾ ਸੁਨੀਲ ਕੁਮਾਰ, ਮਕਾਨ ਨੰਬਰ 806 ਜੀ।
ਉਹ ਸਾਡੇ ਕੋਲ ਇੱਕ ਪ੍ਰੈਸ ਨੋਟ ਆਇਆ ਸੀਗਾ ਜੀ, ਉਹ ਕਹਿੰਦੇ ਵੀ ਕੋਰਟ 'ਚ ਸਾਡਾ ਕੇਸ ਚੱਲ ਰਿਹਾ ਵੀ ਉਹਦੇ ਬਾਵਜੂਦ ਵੀ ਪੁਲਿਸ ਨੇ ਸਾਨੂੰ ਜਾਣੀ ਕਬਜ਼ਾ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ ਸਾਡੇ ਮਕਾਨ ਤੇ ਕੋਈ।
ਤੁਸੀਂ ਨਾ ਜੀ, ਇੱਕ ਤਾਂ ਇਹਨਾਂ ਤੋਂ ਅੱਜ ਆਇਆ ਪ੍ਰੈਸ ਨੋਟ ਤੁਹਾਡੇ ਕੋਲੇ ਜੀ ਇਹ?
ਹਾਂਜੀ ਹਾਂਜੀ ਸਰ।
ਸੁਨੀਲ ਲੈ ਕੇ ਆਇਆ ਜੀ?
ਹਾਂਜੀ, ਇਹਨਾਂ ਨੇ ਪ੍ਰੈਸ ਨੋਟ ਜਾਰੀ ਕੀਤਾ, ਸਾਡੇ ਕੋਲ ਤਾਂ ਫਿਰ ਪਹੁੰਚ ਜਾਂਦਾ ਹੁੰਦਾ ਨਾ ਜੀ।
ਨਹੀਂ ਜੀ, ਪ੍ਰੈਸ ਨੋਟ ਇਹਨਾਂ ਨੇ ਇੱਕ ਤਾਂ ਦੇਖੋ ਪਰਸੋਂ ਵੀ ਕਿਸੇ ਪ੍ਰੈਸ ਦੇ ਵਿੱਚ ਇਹਨਾਂ ਨੇ ਬਿਆਨ ਦਿੱਤਾ ਸੀ, ਬਾਅਦ 'ਚ ਇਹਨਾਂ ਨੇ ਆਪੇ ਰੋਕ ਦਿੱਤਾ ਸੀ। ਮੈਂ ਪ੍ਰੈਸ ਦੇ ਸਾਹਮਣੇ ਵੀ ਇਹ ਗੱਲ ਪੁੱਛੀ ਗਈ ਸੀ ਵੀ ਦੱਸੋ ਜੀ ਇਹਦੇ ਕੋਲ ਕੋਈ ਸਟੇ ਹੈ?
ਹਾਂਜੀ।
ਇਹਨੂੰ ਐਂ ਪੁੱਛ ਲਓ ਨਾ ਪ੍ਰੈਸ ਜਾਰੀ ਨੋਟ ਕਰਨ ਤੋਂ ਪਹਿਲਾਂ ਵੀ ਸਾਡੇ ਕੋਲ ਸਟੇ ਹੈ ਤੁਹਾਡੇ ਕੋਲੇ ਕੋਈ?
ਜੀ ਸਰ।
ਜੇ ਇਹਨੇ ਇਹ ਇੱਕ ਗੱਲ ਤਾਂ ਹੈਗੀ, ਇਹਨੇ ਕੋਰਟ 'ਚ ਇਹਨੇ ਕਹਿਤਾ ਕੇਸ ਚੱਲਦਾ ਸਾਡਾ।
ਹਾਂਜੀ ਹਾਂਜੀ ਹਾਂਜੀ।
ਆਪਾਂ ਤੋਂ ਐਂ ਪੁੱਛ ਲਓ ਵੀ ਕੋਈ ਮਾਨਯੋਗ ਅਦਾਲਤ ਦੀ ਤੁਹਾਡੇ ਪਾਸ ਸਟੇ ਹੈ ਵੀ ਉਸ ਕੰਮ ਜਾਂ ਕੋਈ ਉਸ ਹੈਗਾ ਜਿਹੜਾ ਉਹ ਮਕਾਨ ਦਾ ਤੁਹਾਡੇ ਕੋਲੇ ਕੋਈ ਡਾਕੂਮੈਂਟ, ਕੋਈ ਮਲਕੀਤੀ ਸੰਬੰਧੀ ਕੋਈ ਰੈਂਟ ਐਗਰੀਮੈਂਟ ਕੋਈ ਹੀ ਚੀਜ਼ ਹੈ?
ਠੀਕ। ਡਾਕੂਮੈਂਟ ਕੋਈ? ਹਾਂਜੀ ਹਾਂਜੀ ਹਾਂਜੀ।
ਤੀਜੀ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਜੀ, ਇਹਨਾਂ ਦਾ ਤਾਂ ਇਹਨਾਂ ਦੇ ਨਜਾਇਜ਼ ਕਬਜ਼ਾ ਕੀਤਾ ਸੀਗਾ ਉਹ ਮਕਾਨ 'ਤੇ 2 ਦਿਨ ਪਹਿਲਾਂ।
ਠੀਕ ਹੈ। ਜੀ ਸਰ। ਜੀ ਸਰ।
ਉਹ ਕੰਪਲੇਨੈਂਟ ਨੂੰ ਪਤਾ ਲੱਗ ਗਿਆ, ਉਹ ਜਸਮੇਤਪੁਰ ਰਾਂਚੀ ਸਾਈਡ ਰਹਿੰਦੇ ਸੀਗੇ।
ਜੀ ਸਰ।
ਉਹਨਾਂ ਨੂੰ ਪਤਾ ਲੱਗਣ 'ਤੇ ਆਪਦੇ ਰਿਸ਼ਤੇਦਾਰ ਭੇਜੇ। ਜਦੋਂ ਉਹਨਾਂ ਦੀ ਕੰਪਲੇਂਟ ਆਈ ਸਾਡੇ ਕੋਲ, ਇਹਨੂੰ ਬੁਲਾਇਆ ਗਿਆ, ਇਹਨੂੰ ਮੌਕਾ ਦਿੱਤਾ ਗਿਆ, ਇਹਨੂੰ ਫੋਨ ਕੀਤੇ ਗਏ, ਪਰ ਇਹ ਆਇਆ ਨਹੀਂ ਹੈਗਾ।
ਜੀ ਸਰ। ਜੀ ਸਰ।
ਫਿਰ ਮੌਕੇ 'ਤੇ ਘਰ ਜਾ ਕੇ ਇਹ ਕਿਹਾ ਗਿਆ ਅੰਦਰ ਘਰ, ਫਿਰ ਵੀ ਨਹੀਂ ਆਏ ਹੈਗੇ ਇਹ।
ਜੀ।
ਫਿਰ 2 ਦਿਨ ਹੋਰ ਵੇਟ ਕਰੀ ਇਹਦੀ, ਫੋਨ ਕੀਤਾ ਵੀ ਜੇ ਤੁਹਾਡੇ ਕੋਲ ਕੋਈ ਮਾਨਯੋਗ ਅਦਾਲਤ ਦੀ ਸਟੇ ਜਾਂ ਕੋਈ ਤੁਹਾਡੇ ਮਲਕੀਤੀ ਸੰਬੰਧੀ ਕਾਗਜ਼ ਹੈ ਜਾਂ ਕੋਈ ਐਗਰੀਮੈਂਟ ਤੁਹਾਡੇ ਕੋਲ ਹੈ, ਠੀਕ ਆ।
ਜੀ ਸਰ। ਜੀ ਸਰ.
ਤੀਸਰੇ ਦਿਨ, ਚੌਥੇ ਦਿਨ ਫਿਰ ਜਾ ਕੇ ਇਹਨਾਂ 'ਤੇ ਕਬਜ਼ੇ ਦੀ FIR ਦਰਜ ਹੋਈ ਜੀ।
Okay sir, okay okay okay, ਠੀਕ।
FIR ਦਰਜ ਹੋਈ। FIR ਦਰਜ ਹੋਣ ਤੋਂ ਬਾਅਦ ਜੀ ਅਸੀਂ ਇਹਨਾਂ ਨੂੰ ਉੱਥੇ ਪੁੱਛਗਿੱਛ ਲਈ ਲਿਆਂਦਾ ਸੀਗਾ। ਉਦੋਂ ਬਾਅਦ ਨੋਟਿਸ ਦੇ ਕੇ ਅਸੀਂ ਨੇ ਛੱਡਤਾ, ਪਰ ਸਾਡਾ ਖਾਲੀ ਕਰਾਉਣ ਦਾ ਸਾਡਾ ਕੋਈ ਮਕਸਦ ਨਹੀਂ, ਨਾ ਸਾਡਾ ਕਿਸੇ ਦਾ ਮਕਾਨ ਖਾਲੀ ਕਰਾਉਣ ਦਾ ਕੋਈ ਮਕਸਦ ਹੁੰਦਾ, ਨਾ ਹੀ ਤਾਂ ਅਸੀਂ ਕਿਸੇ ਦਾ ਕਰਾਉਣੇ ਹੁੰਦੇ ਹਾਂ।
ਜੀ ਜੀ, ਬਿਲਕੁਲ ਬਿਲਕੁਲ। ਹਾਂ ਸਰ, ਬਿਲਕੁਲ ਸਰ।
ਸਾਡਾ ਲੀਗਲ ਕਾਨੂੰਨੀ ਕਾਰਵਾਈ ਸਾਡੀ ਤਾਂ ਆਹ ਚੀਜ਼ ਸੀਗੀ। ਬਟ ਉਦੋਂ ਬਾਅਦ ਇਹਨਾਂ ਨੇ ਇਹ ਗੱਲ ਆਪਦੇ ਆਪ, ਸਾਨੂੰ ਤਾਂ ਕਿਸੇ ਪ੍ਰਕਾਰ ਦੀ ਕੋਈ ਚਿੰਤਾ ਨਹੀਂ ਹੈਗੀ, ਇਹ ਖਬਰ ਲਵਾਉਂਦੇ ਨੇ ਤਾਂ ਲਵਾਉਣ ਸਦਕੇ।
ਜੀ ਸਰ।
ਅਤੇ ਪਰ ਮੇਰੇ ਹਿਸਾਬ ਦੇ ਵਿੱਚ ਇਹ ਖਬਰ ਇਹ ਤਾਂ ਕਹਿੰਦੇ ਵੀ ਅਸੀਂ ਤਾਂ ਲਵਾਉਣੀ ਨਹੀਂ ਹੈਗੀ, ਵੀ ਸਾਡਾ ਤਾਂ ਜੋ ਸਹੀ ਇਹਨਾਂ ਦੇ ਮਦਈ ਮੁਕੱਦਮੇ ਨਾਲ ਹੋਇਆ ਕਿ ਨਹੀਂ ਹੋਇਆ ਸਾਨੂੰ ਨਹੀਂ ਪਤਾ ਕੋਈ।
ਜੀ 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 ਸਰ।
ਹਾਂ, ਸਾਨੂੰ ਨਹੀਂ ਪਤਾ ਹੋਇਆ ਕਿ ਨਹੀਂ ਹੋਇਆ।
ਨਹੀਂ, ਮੈਨੂੰ ਵੀ ਸਰ ਆਏ, ਮੈਂ ਤਦੇ ਪੁੱਛਿਆ ਹੁਣ, ਮੈਂ ਕਿਹਾ ਵੀ ਅਸੀਂ ਬਿਨਾਂ ਵਰਜਨ ਲਏ ਤਾਂ ਦੂਸਰੀ ਤੋਂ ਪੁੱਛ ਨਹੀਂ ਸਕਦੇ ਹੈਗੇ। ਹਾਂ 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 ਹਾਂ।
ਹਾਂ, ਇਹ ਤਾਂ ਇਹੀ ਆ ਜੀ, ਜੋ FIR ਦਰਜ ਹੈ ਇਹਨਾਂ ਖਿਲਾਫ, ਇਹਨੂੰ ਨੋਟਿਸ ਦਿੱਤਾ ਜੀ ਸਬੂਤ ਪੇਸ਼ ਕਰਨ ਦਾ ਹਜੇ ਵੀ।
ਠੀਕ ਹੈ ਸਰ, ਠੀਕ ਹੈ, ਠੀਕ ਹੈ।
ਮਕਾਨ ਦੇ ਵਿੱਚੋਂ ਨਿਕਲਣਾ ਸਾਨੂੰ ਕੋਈ ਉਹ ਤਾਲੁਕਾਤ ਨਹੀਂ ਸਾਡਾ ਹੁੰਦਾ ਜੀ। FIR ਦਰਜ ਹੈ ਇਹਨਾਂ ਖਿਲਾਫ ਜੀ, ਅਸੀਂ ਨੋਟਿਸ ਦੇ ਕੇ ਇਹਨਾਂ ਨੂੰ ਦਿੱਤਾ ਜੀ ਸਾਨੂੰ ਕੋਈ ਆਪਦਾ ਜੋ ਵੀ ਤੁਹਾਡਾ ਪੱਖ ਆਇਆ ਤੁਹਾਡੇ ਕੋਲ ਮਾਨਯੋਗ ਅਦਾਲਤ ਦੀ ਸਟੇ ਹੈ।
ਹਾਂਜੀ, ਸਮਝ ਗਿਆ ਵੀ ਕੋਈ ਡਾਕੂਮੈਂਟ ਕੋਈ ਕੁਛ ਵੀ ਪਿਆ ਤੁਹਾਡੇ ਕੋਲ ਰਿਟਰਨ।
ਤੁਸੀਂ ਕਿਹੜੇ ਚੈਨਲ ਤੋਂ ਕੰਪਲੇਨੈਂਟ ਨੇ?
ਓਕੇ ਓਕੇ ਸਰ, ਮੈਂ ਇਹਨਾਂ ਨੂੰ ਪੁੱਛ ਲੈਣਾ ਸਰ ਇੱਕ ਵਾਰੀ। ਆ ਐਕਚੁਅਲੀ ਗੱਲ ਇਹ ਹੁੰਦੀ ਹੈ ਵੀ ਕੱਲ੍ਹ ਵਾਲੇ ਅੱਜ, ਅੱਜ ਵਾਲੇ ਕੱਲ੍ਹ, ਤੁਹਾਨੂੰ ਪਤਾ ਹੀ ਆ ਅਸੀਂ ਵੀ।
ਸਾਡੇ ਵੱਲੋਂ ਖਬਰ ਲੱਗ ਜੇ, ਸਾਨੂੰ ਕੋਈ ਇਤਰਾਜ਼ ਨਹੀਂ ਜੀ।
ਹਾਂਜੀ ਹਾਂ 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 ਸਰ, ਪੁਲਿਸ ਦਾ ਤਾਂ ਵਿੱਚ ਕੋਈ ਹੁੰਦਾ ਹੀ ਨਹੀਂ।
ਬਟ ਹਾਂ, ਅਸੀਂ ਜੋ ਕੀਤਾ ਅਸੀਂ ਤਾਂ FIR ਦਰਜ ਹੈ ਆਪਣੇ ਕੋਲ ਜੀ ਇਹਨਾਂ ਖਿਲਾਫ।
ਹਾਂ, ਬਸ ਠੀਕ ਹੈ, ਠੀਕ ਹੈ। Thank you sir, thank you very much sir. ਸਤਿ ਸ਼੍ਰੀ ਅਕਾਲ।